ਜਰਮਨ ਮਾਨ ਕਰਦਾ ਹੈ, ਪਰ ਇਧਰਲੇ ਪਾਸੇ ਵੀ ਦੇਖੀਏ, ਮੈਨੂੰ ਲੱਗਦਾ ਫੇਰ ਬੰਡਾਲੇ ਵਾਲਾ ਆਓ ਪਾ ਗਿਆ ਧੱਕ, ਕਰਤੇ ਵਹਿਮ ਦੂਰ, ਕੱਢਤੇ ਸ਼ੱਕ। ਵਾਹ ਜੋਧਿਆ, ਐਨ ਕਹਿੰਦੇ ਜੋਧਾ ਵੀ ਟੌਪ ਦਾ ਮੱਲ ਬਣ ਗਿਆ ਕਿ ਜੋਧਾ ਘੱਸ ਹੈ, ਜਿਹਦੇ ਨਗਰ ਦੇ ਵਿੱਚ ਕੁਝ ਕੁ ਦਿਨ ਪਹਿਲਾਂ ਜਿਹੜਾ ਪੋਸਟਪੋਨ ਹੋ ਗਿਆ ਹੈ ਮੇਲਾ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਰੇਡ ਪੈ ਗਈ ਹੈ, ਕੌਣ ਕਮਾਲ ਕਰਦਾ ਹੈ? ਮੈਂ ਬਾਘੇ ਪਹਿਲਵਾਨ ਮਾੜੀ ਬੇਨਤੀ ਲਾਈ ਸੀ, ਵੀਰਾ ਇਧਰਲੇ ਪਾਸੇ ਨੂੰ ਆਈਂ ਬਾਘਿਆ, ਇੱਧਰ ਆ ਯਾਰ। ਲਓ ਇਧਰਲੇ ਪਾਸੇ ਦੇਖਾਂਗੇ, ਐਨ ਕਹਿੰਦੇ ਕਦੀ ਖੱਬੇ ਕਦੀ ਸੱਜੇ, ਕਦੀ ਭਰਦਾ ਬਗਲਾ, ਕਦੀ ਕੈਂਚੀ। ਹੁਣ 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 ਐਨ ਕੰਡਿਆਂ ਦੇ ਕੋਲ ਆ ਕੇ ਆ ਪਾਸੇ ਪਲਟਦੇ ਆ, ਜਦੋਂ ਕੰਡਿਆਂ ਦੇ ਕੋਲ ਆਉਣਾ। ਲਓ ਬਿੱਕੇ ਪਹਿਲਵਾਨ ਦੀ ਆ ਪਹਿਲੀ ਪੈ ਗਈ ਆ 500 ਵਾਲੀ ਕਿ ਲੱਡੂ ਵੰਡਦੀ ਗਲੀ ਦੇ ਵਿੱਚੋਂ ਆਵਾਂ, ਜੇ ਪਹਿਲੀ ਪੇਸ਼ੀ ਯਾਰ ਛੁੱਟ ਜੇ। ਇਹ ਸਾਡੇ ਹੈਪੂ ਪਹਿਲਵਾਨ ਦੇ ਵੱਲੋਂ, ਉਹਦੇ ਯਾਰਾਂ ਦੇ ਵੱਲੋਂ। ਲਓ ਸਾਹਮਣੇ ਦੇਖਾਂਗੇ 500 ਵਾਲੀ ਪਹਿਲੀ ਪੈ ਗਈ ਹੈ। ਇੱਕ ਪਾਸੇ ਭੰਗਵਾਂ ਵਾਲਾ ਐਨ ਕਹਿੰਦੇ ਟੌਪ ਦਾ ਧਾਵੀ, ਦੂਜੇ ਪਾਸੇ ਇਹ ਸਾਡਾ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਸਾਡਾ ਜੋਧਾ ਹੈ ਮੇਰੇ ਮਿੱਤਰੋ। ਲਓ ਦੇਖਾਂਗੇ ਸਾਹਮਣੇ ਪੰਜ ਗਰਾਈਆਂ ਵਾਲਿਆ ਖਾਨ, ਤੇਰੇ ਵਾਸਤੇ ਇੱਕ ਜੱਫਾ 500 ਦਾ ਹੋਣਾ ਹੈ। ਕੌਣ ਜੱਫਾ ਲਾਊਗਾ, ਕਰਦੇ ਕਮਾਲ। ਇਹ ਹੈ ਭੈਣੀਆਂ ਵਾਲਾ ਖਾਨ, ਇਹ ਹੈ ਮਾਝੇ ਦਾ ਮਿੱਤਰੋ ਮਾਣ। ਹੁਣ ਦੇਖਾਂਗੇ ਹੁੰਦੀ ਕਮਾਲ, ਬੱਲੇ ਕਦੀ ਉੱਪਰ ਕਦੀ ਥੱਲੇ, ਵੱਜਦੀਆਂ ਧੌਲਾਂ, ਵੱਜਦੇ ਲਲਕਾਰੇ। ਆਹ ਕਹਿੰਦੇ 500 ਦਾ ਜੱਫਾ ਲੱਗਿਆ ਖਾਨ, 500 ਰਿਸੀਵ ਕਰ ਲੈ। ਜੇ ਕੋਈ ਵੀਰ ਸਪੇਅਰ ਹੈ ਤੇ ਖਾਨ ਦਾ ਜਿਹੜਾ 500 ਹੈ, ਇਹ ਮੇਰੇ ਕੋਲੋਂ ਫੜ ਕੇ ਲੈ ਜਾਓ ਵੀਰੇ, ਪੈਸੇ ਨਾਲੋਂ ਨਾਲ ਹੀ ਫੜਨੇ ਆ ਪਲੇਅਰਾਂ ਦੇ, ਭਰਾ ਬਣ ਕੇ ਬੇਨਤੀ ਹੈ। ਖਾਨ ਦਾ 500 ਵਿੱਕੇ ਪਹਿਲਵਾਨ ਪੁੱਜਦਾ ਹੋ ਗਿਆ ਵੀਰਾ। ਔਰ ਇਧਰਲੇ ਪਾਸੇ ਦੇਖਾਂਗੇ ਦੀਪੂ ਦੀ ਰੇਡ ਪੈ ਗਈ ਹੈ, ਇਹ ਪਠਾਨਕੋਟੀ ਹੈ, ਇਹ ਸੁਜਾਨਪੁਰੀ ਹੈ। ਉਹ ਦੇਖਾਂਗੇ ਦੂਜੇ ਪਾਸੇ, ਉਹ ਵਾਹ ਚੋਬਰਾ, ਕਹਿੰਦੇ ਧੂੜਾਂ ਪੱਟੀ ਜਾਂਦੇ ਆ। ਆਹ ਕਹਿੰਦੇ ਹੋ ਗਿਆ ਸਿਖਰ, ਲੱਗਿਆ ਜ਼ੋਰ, ਕਿ ਜ਼ੋਰ ਤੇ ਜਵਾਨੀ ਹੁੰਦੀ ਮਰਦਾਂ ਦੀ ਖੇਡ, ਇਹਦੇ ਵਿੱਚ ਹੁੰਦੇ ਯਾਰੋ ਸਾਨ੍ਹਾਂ ਵਾਲੇ ਭੇੜ। ਇਧਰਲੇ ਪਾਸੇ ਦੀਪੂ ਪਹਿਲਵਾਨ ਤੇ ਦੂਜੇ ਪਾਸੇ ਐਨ ਬਾਘੇ ਪਹਿਲਵਾਨ, ਦੱਸੀਂ ਮੁੰਡੇ ਦਾ ਨਾਂ ਯਾਰ, ਮੈਂ ਤਾਂ ਹੀ ਆਵਾਜ਼ ਮਾਰੀ ਸੀਗੀ। ਸਾਹਿਬ ਚਵਿੰਡੇ ਵਾਲੇ ਦੀ ਰੇਡ ਪੈ ਗਈ ਹੈ। ਇਧਰਲੇ ਪਾਸੇ ਪੰਜ ਗਰਾਈਆਂ ਵਾਲਾ ਲੱਗਿਆ ਹੋਇਆ ਹੈ, ਖਾਰੀਆਂ ਵਾਲਾ ਘੁੱਦਾ ਲੱਗਿਆ ਹੋਇਆ ਹੈ। ਹੁਣ ਦੇਖਾਂਗੇ ਇਹ ਪੰਜ ਗਰਾਈਆਂ ਵਾਲਾ ਬਾਊ ਜੱਫੇ ਪਾਊ, ਜੱਫੇ ਪਾਊ, ਲੋਕਾਂ ਨੂੰ ਨਜ਼ਾਰਾ ਆਊ, ਜਦੋਂ ਜੱਫੇ ਪੰਜ ਗਰਾਈਆਂ ਵਾਲਾ ਬਾਊ ਪਹਿਲਵਾਨ ਪਾਊ। ਬਹੁਤ ਵਧੀਆ ਹੈ, ਵਾਹਿਗੁਰੂ ਕਿਰਪਾ ਕਰੇ। ਹਰਮਨ ਮਿਸ਼ਰਪੁਰੀਆ ਬਟਾਲੇ ਨੂੰ ਬਿਲੋਂਗ ਕਰਦਾ, ਕੋਚ ਦਲਬੀਰ ਸਿੰਘ ਦੀਰਾ ਬੱਲਪੁਰੀਆ। ਮੇਰੇ ਪੰਜਾਬੀ ਵੀਰੋ, ਕੱਲ੍ਹ ਸਾਜਣ ਦੇ ਪਿੰਡ ਦੇ ਵਿੱਚ ਡਿਊਟੀਆਂ ਨਿਭਾ ਕੇ ਗਿਆ ਤੇ ਨਾਲ ਜਿਹਦਾ ਧੱਲੋ ਔਲਖ ਦੇ ਨਾਲ ਯਾਰੀ ਤੇ ਧੱਲੋ ਔਲਖ ਯੂਰਪ ਦੇ ਮੈਦਾਨਾਂ ਦੇ ਵਿੱਚ ਪਰਸੋਂ ਦੀ ਫਲੈਟ ਦੇ ਵਿੱਚ ਬੈਠ ਕੇ ਗਿਆ। ਡਬਲ ਟੱਚ ਦਾ ਇਸ਼ਾਰਾ, ਪੁਆਇੰਟ ਜਿਹੜਾ ਧਾਵੀ ਦਾ ਪੁਆਇੰਟ ਸਾਡੇ ਹਰਮਨ ਮਿਸ਼ਰਪੁਰ ਵਾਲੇ ਭਲਵਾਨ ਦੀ ਟੀਮ ਦੇ ਖਾਤੇ 'ਚ ਜੁੜ ਗਿਆ।
ਰੇਨੂ ਚੱਲਿਆ, ਰੇਨੂ ਤਾਸ਼ ਦਾ।
ਜੱਗੂ ਜਰਮਨ ਵੱਲੋਂ ਆ ਰੇਨੂ ਭਲਵਾਨ ਦੀ ਰੇਡ ਜਿਹੜੀ ਆ 500 ਦੀ ਪੈ ਗਈ ਆ ਵੀਰੇ। ਇੱਕ ਰੇਡ ਤੇ 500 ਹੈ। ਜੱਗੂ ਜਰਮਨ ਦੇ ਵਿੱਚ ਬੈਠਾ ਮਾਣ ਕਰਦਾ ਹੈ ਸਾਡੇ ਰੇਨੂ ਭਲਵਾਨ ਤੇ। ਇਹ ਵੀਰਾਂ ਦਾ ਪਿਆਰ ਹੈ। ਆਓ ਜਾਂਦਾ ਵਾਟਾਂ ਵੱਡੀ, ਇਹ 500 ਆਪਾਂ ਰੇਨੂ ਭਲਵਾਨ ਦਾ ਵੀ ਨਾਲੋਂ ਨਾਲ ਹੀ ਪੁੱਜਦਾ ਕਰ ਲਾਂਗੇ। ਦੀਪੂ ਭਲਵਾਨ ਨੇ ਰੁੱਗ ਸਾਰਾ ਨੋਟਾਂ ਦਾ, ਭਰਾਵਾਂ ਨੇ ਪਹਿਲਾਂ ਡਿਊਟੀਆਂ ਲਾਈਆਂ ਜੀ। ਜੀ ਮੈਂ ਪਲੇਅਰਾਂ ਨੂੰ ਬੇਨਤੀ ਕਰਾਂ ਵੀਰ ਬਣ ਕੇ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ ਹਾਲੇ ਥੱਲੇ ਬਹਿ ਜਾਓ, ਸਿਰਫ ਥੱਲੇ ਬਹਿ ਜਾਓ ਜੀ। ਲਓ ਇਧਰਲੇ ਪਾਸੇ ਸੰਗਰਾਮਾਂ ਵਾਲਾ, ਉਧਰਲੇ ਪਾਸੇ ਆ ਕਹਿੰਦੇ ਕੋਲ ਹੰਦਿਆਂ ਦੇ ਕੋਲ ਆ ਕੇ ਹੱਲਾ ਬੋਲਤਾ। ਵੇਖੋ ਯਾਰੋ ਪਾਣੀ ਦਾ ਘੜਾ ਹੀ ਡੋਲਤਾ। ਨੰਬਰ ਕਿਹੜੇ ਪਾਸੇ ਹੈ? ਨੰਬਰ ਸੰਗਰਾਮਾਂ ਵਾਲੇ ਚਮਕੌਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਸੋਨੂੰ ਸਾਰੇ ਵੀਰਾਂ ਨੂੰ ਮਾੜਾ ਮਾੜਾ ਪਿੱਛੇ ਕਰਕੇ ਆਪਾਂ ਥੱਲੇ ਬਿਠਾ ਲਈਏ ਯਾਰ। ਬਾਰ-ਬਾਰ ਇਧਰ ਪ੍ਰਬੰਧਕ ਵੀਰਾਂ ਵੱਲੋਂ ਜਿਹੜੀ ਸ਼ਿਕਾਇਤ ਆਉਂਦੀ ਹੈ ਤਾਂ ਮੈਂ ਚਾਹੁੰਦਾ ਨਹੀਂ, ਇਹ ਸ਼ਿਕਾਇਤ ਨਹੀਂ ਹੈ, ਇਹ ਤੁਹਾਡੇ ਚਰਨਾਂ 'ਚ ਤਰਲਾ ਹੀ ਹੈ ਜੀ। ਤੁਸੀਂ ਸਤਿਕਾਰ ਦੇ ਯੋਗ ਹੋ ਭਰਾ ਸਾਡੇ। ਲਓ ਸਾਹਮਣੇ ਰੇਡ ਪਈ ਹੈ, ਦੇਖਾਂਗੇ ਕੌਣ ਕਮਾਲ ਕਰਦਾ ਹੈ। ਖਾਨ ਹੋ ਮੂਹਰੇ ਝੋਟਿਆ 10 ਮੁੰਡੇ ਨੂੰ, ਇਹ ਕਾਦੀਆਂ ਤੋਂ ਚੱਲ ਕੇ ਆਇਆ ਇਹ ਸ਼ਹਿਰ ਕਾਦੀਆਂ ਦੇ ਨੇੜੇ, ਪਰ ਹੁਣ ਦੇਖਾਂਗੇ ਇੱਧਰ ਇਹ ਪੰਜ ਗਰਾਈਆਂ ਵਾਲਾ ਆ ਬਾਊ ਭਲਵਾਨ ਹੈ ਮੇਰੇ ਪੰਜਾਬੀ ਵੀਰਿਓ। ਐਨ ਨਹਿਰ ਦੇ ਕੰਢੇ ਦੇ ਉੱਤੇ ਡੇਰਾ ਜੱਟ ਦਾ, ਵੇਖੀ ਅੱਜ ਬਿੱਲੋ ਨੀ ਤੂੰ ਜੇਰਾ ਜੱਟ ਦਾ। ਇਹ ਪੰਜ ਗਰਾਈਆਂ ਵਾਲਾ ਜਿਹਨੇ ਹੁਣ ਕਮਾਲ ਕੀਤੀ ਆ। ਰੇਡ ਘੁੱਗੀ ਪਾਉਣ ਵਾਸਤੇ ਵਧਿਆ ਹੈ। ਮਾੜੀ ਪੰਨਵਾਂ ਦਾ ਇਲਾਕਾ ਹੈ, ਬਿਆਸ ਦਰਿਆ ਦੇ ਕੰਢੇ ਦੇ ਉੱਪਰ ਵਸਿਆ ਹੋਇਆ ਨਗਰ ਹੈ। ਦੂਜੇ ਪਾਸੇ ਜੋਧਾ ਜੋਧਾ ਐਨ ਜੋਧਾ ਜੋਧਾ ਹੋਈ ਪਈ ਹੈ। ਜੋਧੇ ਨੇ ਪਹਿਲਾਂ ਵੀ ਲਾਏ, ਹੁਣ ਫੇਰ ਹੋਊ ਕਮਾਲ। ਇਹ ਘੁੱਗੀ ਘੁੱਗੀ ਕਰੇ ਘੂੰ ਘੂੰ ਹਾਣੀਆਂ ਟਾਹਲੀ ਤੇ, ਇੱਕ ਮੈਂ ਤੇ ਦੂਜਾ ਤੂੰ ਹਾਣੀਆਂ। ਆਓ ਟਾਹਲੀ ਤੇ ਮਾਰੋ ਤਾੜੀਆਂ ਜਿਨ੍ਹਾਂ ਨੂੰ ਜੋਧੇ ਦੀ ਖੇਡ ਵਧੀਆ ਲੱਗੀ ਹੈ। ਬਹੁਤ ਵੱਡੇ ਮੱਲ ਹੈ ਸਾਡੀ ਮਾਂ ਖੇਡ ਕਬੱਡੀ ਦੇ ਸਤਿਕਾਰ ਹੈ ਇਹਨਾਂ ਵੀਰਾਂ ਦਾ। ਲਓ ਇੱਧਰ ਖੇਡ ਗਰਾਊਂਡ ਦੇ ਵਿੱਚ ਮੇਰੇ ਪੰਜਾਬੀ ਵੀਰੋ, ਇਹ ਸੰਦੋਏ ਵਾਲੀ ਸਰਕਾਰ ਕਬੱਡੀ ਕਲੱਬ ਪਠਾਨਕੋਟ ਦਾ ਚੋਬਰ ਹੈ ਕਿ ਮੁੰਡਿਆ ਵੇ ਮੁੰਡਿਆ ਪਠਾਨਕੋਟੀਆ, ਤੇਰੀ ਖੇਡ ਤੋਂ ਜਾਵਾਂ ਬਲਹਾਰੇ। ਵਾਹ ਉਹ ਸੁਣਿਆ। ਇੱਧਰ ਭੰਗਵਾ ਪਿੰਡ ਵਾਲੇ ਦੀ ਦੂਜੀ ਰੇਡ ਪੈ ਗਈ ਹੈ 500 ਵਾਲੀ।
ਇਧਰ ਸਾਡੇ ਵੀਰ ਸੱਤਾ ਭਲਵਾਨ ਸੰਦੋਏ ਵਾਲੀ ਸਰਕਾਰ ਕਬੱਡੀ ਕਲੱਬ ਪਠਾਨਕੋਟ ਦਾ ਪ੍ਰਮੋਟਰ ਹੈ, ਜਿਸ ਭਰਾ ਦੇ ਵੱਲੋਂ ਰੇਨੂ, ਰਵੀ ਤੇ ਸੋਨੂ ਨੂੰ ਅੱਜ ਬਦਾਮਾਂ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਇਹ ਵਧੀਆ ਗੱਲ ਹੈ। ਇਧਰ 500 ਵਾਲੀ ਦੂਜੀ ਰੇਡ, ਨਿੱਕਾ ਭਲਵਾਨ ਪਿੰਡ ਭੰਗਵਾ, ਆਓ ਜਾਂਦਾ ਨਿਕਲਦਾ ਹੱਥਾਂ ਚੋਂ ਕਿ ਮੁੰਡਾ ਹੱਥਾਂ ਚੋਂ ਨਿਕਲਦਾ ਜਾਵੇ ਰੇਸ਼ਮੀ ਰੁਮਾਲ ਵਰਗਾ। ਇਧਰ ਦੀਪੂ ਭਲਵਾਨ, ਜੱਗੂ ਜਰਮਨ ਕਹਿੰਦਾ ਆ ਚਵਿੰਡੇ ਵਾਲੇ ਵਾਸਤੇ 200 ਲਾ ਦਿਓ, ਆਹ ਰੇਡ 200 ਦੀ ਹੈ। ਦਾਊਵਾਲ ਵਾਲਿਆ, ਜਗਤਪੁਰ ਵਾਲਾ ਕਵਾਂ ਕਿ ਦਾਊਵਾਲ ਵਾਲਾ ਕਵਾਂ, ਇਹ ਫੌਜੀ ਹੈ ਕਿ ਟੁੱਟੀ ਮੰਜੀ ਵਾਣ ਪੁਰਾਣਾ, ਵਿੱਚੋਂ ਦਿਸਦੇ ਤਾਰੇ, ਵਸਣਾ ਫੌਜੀ ਦੇ ਚਾਹੇ ਬੂਟ ਸਣੇ ਲੱਤ ਮਾਰੇ। ਨਿੰਮਾ ਭਲਵਾਨ ਫੌਜੀ ਹੈ, ਇਹ ਚੌਥ ਛੁੱਟੀ ਆਇਆ, ਹਲੇ 4 ਕੁ ਦਿਨ ਹੀ ਹੋਇਆ ਭਰਾ ਮੇਰੇ। 200 ਦਾ ਮਾਨ ਸਤਿਕਾਰ ਸਾਹਿਬ ਆਪਾਂ ਐਕਸਟਰਾ ਜਿਹੜਾ ਆਪਣਾ ਵੀਰ ਹੈ ਸਾਹਿਬ ਦੇ ਪੈਸੇ ਫੜੀ ਯਾਰ, ਪੈਸੇ ਫੜੀ ਚਲੋ, ਪੈਸਿਆਂ ਦਾ ਲੇਖਾ ਜੋਖਾ ਨਾਲੋਂ ਨਾਲ ਹੀ ਕਰੀ ਚਲੋ ਯਾਰ। ਲਓ ਇਧਰਲੇ ਪਾਸੇ ਹਰਮਨ ਮਿਸ਼ਰਪੁਰੀਆ, ਦੂਜੇ ਪਾਸੇ ਦੇਖਾਂਗੇ ਪੈਂਦੀ ਆ ਧੱਕ, ਉਹ ਬੱਲੇ ਚੋਬਰਾ, ਉਹ ਵਾਹ ਸੋਹਣਿਆ, ਸਾਨੂੰ ਧੱਕੇ ਨਾਲ ਧੱਕਿਆਂ ਦੀ ਹਿੱਕ ਉੱਤੇ। ਕਿਹੜੇ ਨੂੰ? ਆਰਟ ਨੂੰ, ਹਰਮਨ ਨੂੰ, ਓਕੇ। ਜੱਗੂ ਜਰਮਨ ਵੱਲੋਂ ਹਰਮਨ ਦੇ ਵਾਸਤੇ 100 ਦੇ ਮਾਣ ਪੁੱਜਿਆ ਮਿਸ਼ਰਪੁਰੀਆ। ਆਪਣੇ ਮਾਣ ਸਤਿਕਾਰ ਵੀਰ ਬਣ ਕੇ ਮਾੜਾ ਕਿਸੇ ਪਲੇਅਰ ਨੂੰ ਭੇਜ, ਪੈਸੇ ਫੜ ਲੈ ਸੋਹਣਿਆ ਵੀਰਾ। ਲਓ ਇਧਰਲੇ ਪਾਸੇ ਖਾਨ, ਮੁੰਡਾ ਹੀਰਿਆਂ ਦੀ ਖਾਨ ਬੱਲੀਏ, ਵੇਖੀ ਜਦੋਂ ਲਾਉਂਦੇ ਜੱਫਾ ਠੋਕ ਠੋਕ ਤੇ ਬਣ ਜੂਗਾ ਹੌਲੀ ਇਹ ਮਹਾਨ ਮਿੱਤਰੋ। ਇਹ ਕਹਿੰਦੇ ਕਾਦੀਆਂ ਵਾਲਾ ਹੈ ਖਾਨ ਮਿੱਤਰੋ, ਇਹ ਕਾਦੀਆਂ ਦਾ ਖਾਨ ਹੈ, ਅਹਿਮਦੀਏ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਬਹੁਤ ਚੋਟੀ ਦਾ ਮੱਲ ਹੈ। ਲਗਭਗ 2019 ਚ ਖੇਡਣੀ ਸ਼ੁਰੂ ਕੀਤੀ ਹੈ ਪਹਿਲੀਆਂ ਚ, ਤੇ ਹੁਣ ਅੱਜ ਟੌਪ ਦਾ ਬਣ ਗਿਆ। ਹਰਮਨ ਆਪਣਾ ਸਤਿਕਾਰ ਵੀਰ ਬਣ ਕੇ ਜ਼ਰੂਰ ਫੜ ਲਵੀਂ ਵੀਰਾ। ਲਓ ਦੀਪੂ ਫਰਵਾਲ ਪਿੰਡ ਵਾਲੇ ਨੇ ਕਬੱਡੀ ਪਾਈ ਹੈ, ਕੌਣ ਕਮਾਲ ਕਰਦਾ ਹੈ, ਜੱਫਾ ਲਾਵੇਗਾ। ਇੱਕ ਪਾਸੇ ਫਰਵਾਲ, ਇੱਕ ਪਾਸੇ ਮੇਰੇ ਪੰਜਾਬੀ ਵੀਰੇ ਦੀਪੂ, ਇੱਕ ਪਾਸੇ ਲਓ ਸਾਹਮਣੇ ਜੋਧੇ ਵਰਗੇ ਚੋਟੀ ਦੇ ਮੱਲ। ਆ ਕੀ ਬਣ ਗਿਆ। ਹਰਮਨ ਭਲਵਾਨ ਮਾਣ ਸਤਿਕਾਰ ਜਿਹੜਾ ਵੀਰਾ ਆਪਾਂ ਪੁੱਜਦਾ ਕਰ ਦਿੱਤਾ ਸੋਹਣਿਆ।
ਜ਼ਰਾ ਦੇਖੋ ਸੱਜਣ।
ਕਿਤੇ ਬਾਰਿਸ਼ ਲੱਗੀ ਹੋਈ ਹੈ, ਠੰਡੀ ਹਵਾ ਚੱਲਦੀ ਹੈ।
ਲਓ, ਨਿਸ਼ਾਨ ਨਡਾਲੇ ਵਾਲੇ ਨੇ ਕਬੱਡੀ ਪਾਈ ਹੈ। ਲੈ ਵੀ ਸੋਹਣਿਆ, ਇਹ ਨਿਸ਼ਾਨ ਹੈ। ਦੂਜੇ ਪਾਸੇ, ਉਧਰਲੇ ਪਾਸੇ ਵੀ ਐਨ ਚੋਟੀ ਦੀ ਖੇਡ ਹੈ। ਵਾਹ ਉਹ ਨਿਸ਼ਾਨ, ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਪਹਿਲਾ ਵਾਰ ਕਲਮੇ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ। ਅੰਕਾਂ ਦਾ ਲੇਖਾ ਜੋਖਾ ਜਿਹੜਾ ਹੈ, ਬੌਬੀ ਭਲਵਾਨ, ਆਪਾਂ ਸਾਂਝਾ ਕਰੀਏ। ਸਾਡਾ ਸਕੋਰਰ ਵੀਰ ਹੋ ਗਿਆ ਵੀਰੇ।
ਹੋ ਗਿਆ ਮੈਚ।
ਸਾਰੀ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਕਦੇ ਕ੍ਰਿਕਟ ਦੀਆਂ ਗੱਲਾਂ ਹੁੰਦੀਆਂ, ਕਦੇ ਕਬੱਡੀ ਦੀਆਂ, ਕਦੇ ਕੁਸ਼ਤੀ ਦੀਆਂ। ਸੋ ਸਤਿਕਾਰ ਆ ਸਾਡੇ ਸਾਰੇ ਵੀਰਾਂ ਦਾ। ਇੱਧਰ ਸੰਦੋਏ ਵਾਲੀ ਸਰਕਾਰ ਕਬੱਡੀ।